ਬਾਪੂ ਜੀ, ਜਿਹੜਾ ਆਹ ਲਿਖਿਆ ਹੈ, ਗਰਦਨ ਸਿੱਧੀ ਕਰੋ, ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਨੇ ਤਾਂ ਨੀਵੀਂ ਪਾ ਕੇ ਲੰਘ ਜਾਣਾ।
ਇਹ ਇਸ ਲਈ ਲਿਖਿਆ ਬਈ ਸਾਡਾ ਤਾਂ ਕਿਸੇ ਨੇ ਸਾਥ ਦੇਣਾ ਨਹੀਂ। ਕਦੇ ਸੱਚਾਈ 'ਚ ਮੰਗਦੇ ਹਾਂ ਅਸੀਂ, ਸਾਰੇ ਆਪਦੇ ਹੱਕਾਂ ਦੇ ਨਾਲ ਮੰਗ ਰਹੇ ਹਾਂ। ਹੁਣ ਦੇਖੋ ਕਿੰਨਾ ਹਾਲੀ ਵੀ ਬੰਦੇ ਆਏ ਨਹੀਂ ਜੋ ਸਾਡੇ ਪੰਜਾਬ 'ਚ ਹੈਗੇ ਆ, ਬਹੁਤ ਘੱਟ ਲੋਕ ਆ ਰਹੇ ਆ। ਚਲੋ ਮਰਜ਼ੀ ਉਹਦੀ, ਸਾਡੇ ਤਾਂ ਰਿਕੁਐਸਟ ਕਰਨੀ ਫਿਰ ਆ, ਮੈਂ ਉਹ ਲਿਖਤਾ, ਮਨ ਚ ਆਇਆ ਮੈਂ ਲਿਖ ਦਿੰਦਾ। ਹੁਣ ਆਹ ਗੱਲ ਕਿਹੜੀ ਮਾੜੀ ਆ, ਅਸੀਂ ਕਿਹੜੀ ਅੱਤਵਾਦੀ ਵਾਲੀ ਗੱਲ ਲਿਖਤੀ ਹੈ ਇਹਦੇ 'ਚ?
ਹੂੰ
ਪਰਮਾਤਮਾ ਏਕ ਹੈ, ਉਸਕੇ ਰੂਪ ਅਨੇਕ ਹੈ, ਪਰਮਾਤਮਾ ਸਭ ਦਾ ਭਲਾ ਕਰੇ।
ਹੂੰ
ਦਿਨ ਚ ਤਿੰਨ ਵਾਰੀ ਮਹਾਰਾਜ ਅਰਦਾਸ ਕਰਦੇ ਆ, ਤਿੰਨੋਂ ਵਾਰੀ ਸਭ ਦਾ ਭਲਾ ਮੰਗਦੇ ਆ, ਤੇ ਕਿੱਥੋਂ ਦੀ ਅੱਤਵਾਦੀ ਵਾਲੀ ਗੱਲ ਹੈ? ਸਾਡਾ ਪੰਜਾਬ, ਮੋਦੀ ਨੂੰ ਕਿਹਾ ਮੈਂ ਕਈ ਮੀਡੀਆ ਤੇ, ਮੋਦੀਆ ਜਿਹੜੀ ਤੇਰੀ ਤੋਪ ਚਲਾਣੀ ਤੂੰ ਚਲਾ ਲੈ, ਇਹ ਪੰਜਾਬ ਹੈ। ਪੰਜਾਬ ਕੁਛ ਕੀ ਹੈ ਖਾਸ ਪੰਜਾਬ 'ਚ? ਪੰਜਾਬ ਹੈ। ਬੇਸ਼ੱਕ ਤੁਸੀਂ ਪੋਲੀਟੀਸ਼ੀਅਨਾਂ ਨੇ ਸਾਡੇ ਕੱਲੀ ਪੰਜਾਬ ਸਟੇਟ ਤੋਂ ਪਾਕਿਸਤਾਨ ਬਣਾਤਾ, ਪੰਜਾਬ ਸਟੇਟ ਤੋਂ ਹਿਮਾਚਲ ਬਣਾਤਾ, ਪੰਜਾਬ ਸਟੇਟ ਤੋਂ ਹਰਿਆਣਾ ਬਣਾਤਾ, ਚੰਡੀਗੜ੍ਹ ਬਣਾਤਾ, ਪਰ ਅਸੀਂ ਉਹਨੂੰ ਅੱਜ ਵੀ ਆਪਦਾ ਪੰਜਾਬ ਸਮਝਦੇ ਹਾਂ। ਸਾਡਾ ਇਹ ਪੰਜਾਬ ਦੇਵੀ ਦੇਵਤਿਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਇਸ ਨੂੰ ਕੋਈ ਜੰਮਿਆ ਨਹੀਂ ਜ਼ੀਰੋ ਕਰਨ ਵਾਲਾ। ਬੜਾ ਸਿਕੰਦਰ ਆਏ, ਅੰਗਰੇਜ਼ ਆਏ, ਮੁਗਲ ਆਏ। ਇੰਦਰਾ ਕੋਲ ਅਠਾਰਾਂ ਸੀ ਸਟੇਟਾਂ ਸੀਗੀਆਂ, ਪੰਜਾਬ ਨਹੀਂ ਸੀ। ਮੋਦੀ, ਤੇਰੇ ਕੋਲ ਉੱਨੀ ਸਟੇਟਾਂ ਹੈ, ਪੰਜਾਬ ਨਹੀਂ ਹੈ। ਤੂੰ ਸਾਨੂੰ ਪਲਾਸਟਿਕ ਦੀ ਗੋਲੀਆਂ, ਪਾਣੀ ਦੀ ਬੁਛਾਰਾਂ ਦੇ ਵਿੱਚ ਐਸਿਡ ਪਾ ਕੇ ਤੂੰ ਮਾਰਨ ਡਿਆ, ਪਲਾਸਟਿਕ ਦੀ ਗੋਲੀਆਂ ਮਾਰ ਰਿਹਾ। ਸਾਨੂੰ ਸੁਪਰੀਮ ਕੋਰਟ ਦੇ ਬਾਹਰ ਕਹਿ ਰਿਹਾ, ਸਭ ਕੁਝ ਤੇਰਾ ਹੀ ਹੈ, ਤੂੰ ਬੁਲਾਨਾ ਤੇ ਕਹਿੰਦੇ ਕਿਹੜੇ ਸੁਪਰੀਮ ਕੋਰਟ ਨੇ ਚ ਤਿੰਨ ਤਰੀਕ ਨੂੰ ਕਹਿ ਕੇ ਤੁਸੀਂ ਬੈਰੀਕੇਡ ਚੁੱਕਿਆ ਸ਼ੰਭੂ ਦਾ ਵੀ ਜਾਣ ਤੋਂ ਕਿਸਾਨਾਂ ਨੂੰ? ਕਿਸਾਨਾਂ ਦੇ ਚਾਲੀ ਬੰਦੇ, ਛੇ ਨੂੰ ਜ਼ਖਮੀ ਕੀਤੇ, ਛੇ ਜ਼ਖਮੀ ਕੀਤੇ ਅੱਠ ਨੂੰ, ਤੇਰਾਂ ਬੰਦੇ ਜ਼ਖਮੀ ਕੀਤੇ ਚੌਦਾਂ ਨੂੰ, ਤਿੰਨੋਂ ਦਿਨ ਗਿਆ ਸੀ।
ਇਹ ਹੁਣ ਕਦੋਂ ਤੱਕ ਚੱਲੂ ਧਰਨਾ?
ਜਦ ਤੱਕ ਮਹਾਰਾਜ ਚਲਾਊਗਾ। ਸਾਨੂੰ ਇੰਨਾ ਵਿਸ਼ਵਾਸ ਹੈ, ਇਹ ਮੋਦੀ ਆ ਤੂੰ ਪੰਜ ਸੌ ਬੰਦਾ ਮਾਰ ਦੇ, ਤੋਪ ਮਾਰ ਕੇ ਪੰਜਾਹ ਹਜ਼ਾਰ ਆਊਗਾ, ਪੰਜਾਹ ਹਜ਼ਾਰ ਮਾਰ, ਤੂੰ ਜੋ ਮਰਜ਼ੀ ਕਰ, ਪੰਜਾਬ ਨੂੰ ਖਤਮ ਨਹੀਂ ਕਰ ਸਕਦਾ। ਸਿੱਖਾਂ ਨੂੰ ਨਹੀਂ ਮੈਂ ਕਹਿੰਦਾ, ਪੰਜਾਬੀ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇੱਥੇ ਇੰਨਾ ਇੱਕ ਹੈ। ਤੁਸੀਂ ਲੋਕਾਂ ਨੇ ਗਲਤ ਪ੍ਰਚਾਰ ਕਰਕੇ ਭਿੰਡਰਾਂ ਵਾਲੇ ਬਾਰੇ ਕਿਹਾ ਵੀ ਉਹ ਅੱਤਵਾਦੀ ਸੀ। ਨਹੀਂ, ਅਗਰ ਭਿੰਡਰਾਂ ਵਾਲਾ ਫੌਜ ਨਾਲ ਲੜ ਸਕਦਾ ਤੇ ਹਰ ਆਪਦੇ ਖਾੜਕੂ ਨੂੰ ਕਹਿੰਦਾ ਜਾ ਤੂੰ ਫਲਾਣੇ ਪਿੰਡ 'ਚ ਹਜ਼ਾਰ ਹਿੰਦੂ ਮਾਰ ਦੇ, ਤੂੰ ਫਲਾਨੀ ਜਗ੍ਹਾ ਜਾ ਕੇ ਹਜ਼ਾਰ ਮਾਰ ਦੇ, ਕਈ ਹਜ਼ਾਰ ਬੰਦਾ ਮਾਰ ਸਕਦੇ ਸੀ। ਮਿਲਟਰੀ ਲੜ ਕੇ ਮਰੇ। ਇਹ ਬੁੱਚੜ ਬੇਅੰਤ ਸਿੰਘ ਨੇ ਇਹ ਗੱਲਾਂ ਕੀਤੀਆਂ। ਉਹਨੇ ਘਰਾਂ ਚੋਂ ਕੱਢ ਕੇ ਕੁਝ ਭੈਣਾਂ ਸਾਡੀਆਂ ਮਾਵਾਂ ਦੀਆਂ ਇੱਜ਼ਤਾਂ ਲੁੱਟੀਆਂ ਬਲੈਕ ਕੈਟ ਨੇ, ਕੁਝ ਬੱਸਾਂ ਚੋਂ ਉਤਾਰ ਕੇ ਨੇ ਬੰਦੇ ਮਾਰੇ। ਕਿਸੇ ਖਾੜਕੂ ਨੇ ਹਿੰਦੂ ਭਰਾ ਨਹੀਂ ਮਾਰਿਆ।
ਤੁਸੀਂ ਮੋਰਚੇ 'ਚ ਵੀ ਉੱਥੇ ਬਹੁਤ ਟਾਈਮ ਜਾਂਦੇ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਅੱਜ ਇੱਕ ਫਰੰਟ ਤੇ ਸਾਰੇ ਜਥੇਬੰਦੀਆਂ ਹੁੰਦੀਆਂ ਤਾਂ ਫਾਇਦਾ ਹੁੰਦਾ?
ਪਹਿਲਾਂ ਵੀ ਅੰਦਰੋਂ ਖਾਤੇ ਲਿਖੇ ਸੀ ਜਨੂਣੀ ਵਰਗੇ, ਰਾਜੇ ਵਾਲ ਵਰਗੇ। ਰਾਜੇ ਵਾਲੇ ਨੂੰ ਕੀ ਲੋੜ ਸੀ? ਕਿਹੜਾ ਐਮਐਲਏ ਤੂੰ? ਇਹ ਬਾਦਲ ਵੇਲੇ ਵੀ ਇਹਨੂੰ ਚੇਅਰਮੈਨ ਬਣਾਇਆ ਸੀ ਬਾਦਲ ਹੋਰਾਂ ਨੇ। ਕਿੰਨੇ ਕਿੱਲੇ ਸੀ ਸਭ ਨੂੰ ਪਤਾ, ਮੇਰੇ ਬੋਲਣਾ ਕੀ ਹੋਣਾ। ਬਲਦੇਵ ਸਰਸਾ, ਮੈਂ ਉੱਥੇ ਮੋਰਚਾ ਲਾਇਆ ਸੀ ਗੁਰੂ ਤੇਗ ਬਹਾਦਰ ਦਾ।
ਹੂੰ
ਐਜੂਕੇਸ਼ਨ ਬੋਰਡ ਕਿਤਾਬ 'ਚ ਲਿਖਿਆ ਸੀ ਗੁਰੂ ਤੇਗ ਬਹਾਦਰ ਇੱਕ ਲੁੱਚਾ ਲਫੰਗਾ, ਅੰਗ- ਮੁਸਲਮਾਨ ਦੀਆਂ ਜਨਾਨੀਆਂ ਕੱਢ ਕੇ ਲੈ ਜਾਂਦਾ ਤਾਂ ਮਾਰਿਆ। ਇਹ ਬਲਦੇਵ ਸਰਸੇ ਨੇ ਮੋਰਚਾ ਲਾਇਆ, ਮੈਂ ਨਾਲ ਬੈਠਾ ਸੀ। ਦਲਜੀਤ ਚੀਮੇ ਤੇ ਪਰਚਾ ਹੁੰਦਾ ਸੀ, ਜਿਹੜਾ ਆਮ ਆਦਮੀ ਪਾਰਟੀ ਦਾ ਸਿੱਖਿਆ ਮੰਤਰੀ ਬਣਿਆ ਉਸ ਦਿਨ ਹਾਂਜੀ, ਉਸ ਦਿਨ ਅਸੀਂ ਉੱਥੇ ਮੋਰਚਾ ਲੱਗਾ ਸੀ ਐਜੂਕੇਸ਼ਨ ਬੋਰਡ ਦੇ ਬਾਹਰ। ਉਹਨੇ ਅੰਦਰੋਂ ਸਾਨੂੰ ਸਾਰਾ ਰਿਕਾਰਡ ਦੇ ਦਿੱਤਾ ਵੀ ਇੱਥੇ ਪਰਚਾ ਕਰੋ, ਚਾਹੇ ਉਹ ਚੀਮੇ ਦੇ ਅਕਾਲੀਆਂ ਦੇ ਬਣਾਉਣ ਖਾਤਰ ਲਵਾਇਆ ਉਹਨੇ। ਬਲਦੇਵ ਸਰਸਾ ਵਿਕ ਗਿਆ। ਕੋਈ ਇਹ ਕਿਸਾਨ ਆਗੂ ਨਹੀਂ, ਕੋਈ ਕੁਛ ਨਹੀਂ, ਸਭ ਇਹ ਕਦੀ ਬਹਿ ਜਾਂਦਾ ਜਾ ਕੇ ਤੇ ਰਾਧਾ ਸਵਾਮੀ ਦੇ ਨਾਲ ਅੰਦਰ ਮਿਲ ਕੇ। ਇਹ ਇਹਨਾਂ ਬੁੱਚੜਾਂ ਨੇ, ਇਹਨਾਂ ਕੰਜਰਾਂ ਨੇ ਸਾਨੂੰ ਨੀਵਾਂ ਕਰਕੇ ਦਿਖਾਇਆ। ਹੁਣ ਵੀ ਉੱਥੇ ਬੈਠਾ। ਪਿੱਛੇ ਸ਼ੰਭੂ ਉਹ- ਉਹ- ਉਹਦੀ ਡੈਥ ਹੋਈ ਸੀ ਆਪਣਾ ਸ਼ੁਭ ਕਰਨ ਦੀ, ਇਹਨੇ ਊਂ ਹੀ ਮੂੰਹ ਤੇ ਵੱਟੀ ਬੰਨ ਲਈ।
ਹੁਣ ਤੁਹਾਨੂੰ ਲੱਗਦਾ ਹੈ ਵੀ ਮਸਲਾ ਹੱਲ ਹੋ ਜਾਊਗਾ ਧਰਨੇ ਲਾਉਣ ਨਾਲ?
ਭਾਈ ਅੱਗੇ ਨਹੀਂ ਕਰਾਇਆ, ਅੱਗੇ ਨਹੀਂ ਉਹਨੇ ਥੁੱਕ ਕੇ ਚੱਟਿਆ। ਮੈਂ ਤਾਂ ਇੰਝ ਹੀ ਕਹੂੰਗਾ ਵੀ ਸਾਡਾ ਮਾੜਾ ਕਰਦਾ ਤੂੰ। ਮੈਂ ਉਹਨੂੰ ਆਖਦਾ ਇਹ ਇੱਕ ਅੱਖ ਨਾਲ ਦੇਖ, ਤੇਰੇ ਮਨ 'ਚ ਜੂ ਤੂੰ ਰਾਮ ਰਾਮ ਕਰਕੇ ਕ- ਕਰਿਆ, ਪਰ ਅਠਾਰਾਂ ਸੌ ਬੰਦਾ ਅਯੋਧਿਆ ਵਿੱਚ ਵੀ ਬੇਘਰ ਕਰਤਾ, ਉਹ ਉਹਨੂੰ ਦੱਸਿਆ ਨਹੀਂ, ਟਾਈਮ ਨਹੀਂ ਦਿੱਤਾ ਆਪਣਾ ਸਮਾਨ ਚੱਕਣ ਦਾ, ਤਾਂ ਉੱਥੋਂ ਹਾਰਿਆ। ਇਹਦੇ ਮਨ 'ਚ ਰਾਮ ਨਹੀਂ ਵਸਦਾ, ਸ਼ੈਤਾਨ ਵਸਦਾ। ਇੱਕ ਅੱਖ ਇੱਕ ਅੱਖ ਨੂੰ ਦੇਖੇ ਕਈ ਅੱਖਾਂ ਇਹਦੀਆਂ ਵੀ ਇਹ ਪੰਜਾਬੀਆਂ ਨੂੰ ਇੱਕ ਕਰੇ, ਸਾਰਾ ਇੱਕ ਦਿਕੇ ਚੱਲੇ, ਸਦਾ ਵੀ ਰਾਜ ਕਰੇ। ਅਸੀਂ ਕਦੋਂ ਕਹਿੰਦੇ ਅਸੀਂ ਕਰੀਏ? ਕਰ, ਪਰ ਬੰਦਿਆਂ ਨੂੰ ਕਰ, ਹਰ ਪਾਸੇ ਬਰਾਬਰ ਦਾ ਹੱਕ ਦੇ।
ਠੀਕ ਠੀਕ ਹੈ।